10 ਕੁ ਦਿਨਾਂ ਦੇ ਵਿੱਚ ਪੰਜਾਬ ਦੀ ਜਿਹੜੀ ਧਰਤੀ ਆ, ਵਿਸਾਖ ਦੇ ਆਹ ਦਿਨਾਂ ਦੇ ਵਿੱਚ ਪੂਰੇ ਭਾਰਤ ਨੂੰ ਅਨਾਜ ਦਿਓ, ਕਿਸਾਨਾਂ ਦੇ ਸਾਲ ਭਰ ਦੇ ਖਾਣ ਪੀਣ ਦਾ ਅਨਾਜ ਦਾ ਪ੍ਰਬੰਧ, ਮਜ਼ਦੂਰਾਂ ਦੇ, ਕਾਮਿਆਂ ਦੇ, ਕਿਰਤੀਆਂ ਦੇ, ਦੁਕਾਨਦਾਰਾਂ ਦੇ, ਵਪਾਰੀਆਂ ਦੇ, ਤੇ ਉਹਦੇ ਲਈ ਮਦਦਗਾਰ ਹੈ ਕਣਕ ਦੀ ਇਹ ਬੱਲੀ। ਤੇ ਬੱਲੀ ਬਾਰੇ ਤੁਹਾਨੂੰ ਦੱਸਦੇ ਹਾਂ, ਥੱਲੇ ਤੋਂ ਸ਼ੁਰੂ ਹੁੰਦਾ ਹੈ, ਜੜ ਤੋਂ, ਨਾੜ, ਪੱਤੇ, ਫੇਰ ਇਹ ਜਿਹੜੀਆਂ ਨੇ ਮੱਖੀਆਂ, ਇਹ 8 ਤੋਂ 10 ਹੁੰਦੀਆਂ ਨੇ, ਜਿਹਦੇ ਵਿੱਚ ਤਿੰਨ ਜਾਂ ਚਾਰ ਦਾਣੇ ਸੰਭਾਲ ਕੇ ਰੱਖਦੀ ਹੈ। ਦਾਣਿਆਂ ਨੂੰ ਸਮੇਂ ਤੋਂ ਪਹਿਲਾਂ ਕੋਈ ਠੁੰਗ ਨਾ ਜਾਵੇ ਤਾਂ ਇਹਦੇ ਉੱਪਰ ਕਸੀਰ ਨੇ ਜਿਹੜੀ ਇਹਦੀ ਰੱਖਿਆ ਕਰਦੇ ਨੇ। ਇਹਨਾਂ ਦੇ ਉੱਪਰ ਬੜੇ ਤਿੱਖੇ, ਜੇ ਪੁੱਠਾ ਤੋਰ ਕੇ ਦੇਖੋਗੇ ਹੱਥ ਤਾਂ ਉਹ ਚੁਭਦੇ ਨੇ, ਕੰਡੇ ਬਣਾਏ ਹੋਏ ਨੇ। ਇਹਨਾਂ ਨੂੰ ਫਿੱਟ ਕਰਨ ਵਾਸਤੇ ਜਿਹੜਾ ਇਹਦਾ ਡੰਡਾ ਵਿਚਾਲੇ ਦੀਂਹਦਾ, ਇੱਕ ਧੁਰਾ ਦੀਂਹਦਾ, ਜਿਹਨੂੰ ਅਸੀਂ ਬਾਅਦ ਦੇ ਵਿੱਚ ਘੁੰਡੀ ਕਹਿੰਦੇ ਆ। ਇਹਦੇ ਉੱਪਰ ਇਹਨਾਂ ਨੇ ਸਟੈਪ ਬਣਾ ਬਣਾ ਕੇ ਕੁਦਰਤ ਨੇ ਇਹਨੂੰ ਬੜੇ ਸੋਹਣੇ ਤਰੀਕੇ ਨਾਲ ਅਸਮਾਨ ਵੱਲ ਕਰਕੇ, ਤਾਂ ਕਿ ਧੁੱਪ, ਹਵਾ ਤੇ ਜਿਹੜੀ ਬਰਸਾਤ ਦੀਆਂ ਬੂੰਦਾਂ ਨੇ ਇਹਦੇ ਵਿੱਚ ਪੈ ਸਕਣ, ਉਹ ਬਣਾਇਆ। ਇਹਨੇ ਇੰਨੇ ਸੋਹਣੇ ਤਰੀਕੇ ਨਾਲ ਸੰਭਾਲ ਕੇ 6 ਮਹੀਨਿਆਂ ਦਾ ਜਿਹੜਾ ਕੁਦਰਤ ਰੱਖਦੀ ਹੈ, ਤੇ ਜਿਹੜੀ ਅਸੀਂ ਇਹ ਕਣਕ ਢੋਲਾਂ 'ਚ ਕੀਟਨਾਸ਼ਕ ਦਵਾਈਆਂ ਪਾ ਪਾ ਵੀ ਅਸੀਂ ਸੰਭਾਲ ਨਹੀਂ ਸਕਦੇ। ਕੁਦਰਤ ਚਿੱਟੇ ਅਸਮਾਨ ਥੱਲੇ ਸਾਡੇ ਸਾਰਿਆਂ ਲਈ ਭੋਜਨ ਦਾ ਪ੍ਰਬੰਧ ਕਰਨ ਵਾਸਤੇ ਇਸ ਤਰ੍ਹਾਂ ਦੇ ਕੌਤਕ ਰਚਦੀ ਹੈ, ਇਸ ਤਰ੍ਹਾਂ ਦੀਆਂ ਕਲਾ ਕਿਰਤਾਂ ਬਣਾਉਂਦੀ ਹੈ।